ਜਾਦਿਆਂ ਸਾਰੀਆਂ ਜਨਤਕ ਜਥੇਬੰਦੀਆਂ ਇਕੱਠੀਆਂ ਹੋ ਕੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਆ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਸੰਘਰਸ਼ ਦੀ ਸ਼ੁਰੂਆਤ ਆ ਉਹ ਕਾਨੂੰਨਾਂ ਦੀਆਂ ਕਾਪੀਆਂ ਸਾਰੀਆਂ ਜਾਣਗੀਆਂ ਤੇ ਐਸਡੀਐਮ ਨੂੰ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਭੇਜਿਆ ਜਾਏਗਾ ਕੋਰਸ ਦਿਨਾਂ ਦੱਸੇ ਬਿਨਾ ਕੋਈ ਕੀ ਹਦਕੀ ਕੀਤੇ 60 ਤੋਂ 90 ਦਿਨ ਤੱਕ ਆਪਣੀ ਕಸ್ಟਡੀ ਵਿੱਚ ਰੱਖ ਸਕਦੀ ਆ ਭਾਰਤ ਸਰਕਾਰ ਨੇ ਤਿੰਨ ਨਵੇਂ ਕਾਨੂੰਨ ਲਾਗੂ ਕੀਤੇ ਸੀ ਕ੍ਰਿਮੀਨਲ ਕਾਨੂੰਨ ਜਿਹੜੇ ਇਹ ਸਰਕਾਰ ਬਣਨ ਤੋਂ ਪਹਿਲਾਂ ਦੇ ਦਿਨਾਂ ਲਾਗੂ ਕੀ ਉਸ ਟਾਈਮ ਤੇ 100 ਤੋਂ ਵੱਧ ਇਹਨਾਂ ਨੇ ਜਿਹੜਾ ਐਮਪੀ ਉਹ ਬਰਖਾਸਤ ਕਰਕੇ ਇਕੱਲੇ ਆਪਣੀ ਪਾਰਟੀ ਨੇ ਇੱਕੋ ਪਾਰਟੀ ਨੇ ਉਹ ਲਾਗੂ ਮਤਲਬ ਬਣਾ ਲਏ ਉਹ ਕਾਨੂੰਨ ਅੱਜ ਜਿਹੜਾ ਰੋਸ ਪ੍ਰਦਰਸ਼ਨ ਹੈ ਜਿਹੜੇ ਭਾਰਤ ਸਰਕਾਰ ਨੇ ਤਿੰਨ ਨਵੇਂ ਕਾਨੂੰਨ ਲਾਗੂ ਕੀਤੇ ਸੀ ਕ੍ਰਿਮੀਨਲ ਕਾਨੂੰਨ ਜਿਹੜੇ ਇਹ ਸਰਕਾਰ ਬਣਨ ਤੋਂ ਪਹਿਲਾਂ ਦੇ ਦਿਨਾਂ ਲਾਗੂ ਕੀਤੇ ਔਰ ਜਦੋਂ ਇਹਨਾਂ ਲਾਗੂ ਕੀਤੇ ਉਸ ਟਾਈਮ ਤੇ 100 ਤੋਂ ਵੱਧ ਇਹਨਾਂ ਨੇ ਜਿਹੜਾ ਐਮਪੀ ਹੀ ਉਹ ਬਰਖਾਸਤ ਕਰਕੇ ਇਕੱਲੇ ਆਪਣੀ ਪਾਰਟੀ ਨੇ ਇੱਕੋ ਪਾਰਟੀ ਨੇ ਉਹ ਲਾਗੂ ਮਤਲਬ ਬਣਾ ਲਿਆ ਉਹ ਕਾਨੂੰਨ ਔਰ ਅੱਜ ਉਹ ਲਾਗੂ ਕਰਨ ਜਾ ਰਹੇ ਨੇ ਉਹ ਕਾਨੂੰਨਾਂ ਨੂੰ ਔਰ ਇੰਨੇ ਕਿ ਖਤਰਨਾਕ ਕਾਨੂੰਨ ਨੇ ਉਹਦੇ ਵਿੱਚ ਜਿਹੜਾ ਸਾਨੂੰ ਸੰਵਿਧਾਨ ਵੱਲੋਂ ਹੱਕ ਮਿਲਦਾ ਹੈ ਕਿ ਬੋਲਣ ਦਾ ਹੱਕ ਐਕਸਪ੍ਰੈਸ ਕਰਨ ਦਾ ਉਹ ਸਾਰੇ ਇਹਨਾਂ ਖਤਮ ਕਰ ਤੇ ਧਰਨਾ ਦੇਣ ਦਾ ਕੋਈ ਆਪਣੀ ਆਵਾਜ਼ ਚੁੱਕਣ ਦਾ ਹੱਕ ਜੇ ਮੰਨ ਲਓ ਆਪਾਂ ਕੋਈ ਪੁਲਿਸ ਅਫਸਰ ਜਾਂ ਕੋਈ ਅਫਸਰ ਆਪਣੇ ਨਾਲ ਧੱਕਾ ਕਰਦਾ ਹੈ ਤੇ ਅਹੀਂ ਉਹਦਾ ਸਗਾਸਾ ਤੱਕ ਨਹੀਂ ਕਰ ਸਕਦੇ ਜੇ ਸਗਾਸਾ ਕਰਨ ਜਾਵਾਂਗੇ ਤੇ ਇੱਕ ਜੱਜ ਜਿਹੜਾ ਵਾ ਉਹ ਐਸਐਸਪੀ ਨੂੰ ਪੁੱਛੇਗਾ ਵੀ ਮੈਂ ਕਰਾਂ ਕਿ ਨਾ ਕਰਾਂ ਮਤਲਬ ਕਿ ਪੁਲਿਸ ਨੂੰ ਇੰਨੀ ਜ਼ਿਆਦਾ ਪਾਵਰ ਦਿੱਤੀ ਆ ਔਰ ਜੁਡੀਸ਼ੀਅਲ ਦੀ ਪਾਵਰ ਘਟਾ ਦਿੱਤੀ ਆ ਔਰ ਇੱਕਦਮ ਹੀ ਇੰਨੀ ਕਾਲੀ ਨਾਲੇ ਕਰ ਰਹੇ ਨੇ ਲਾਗੂ ਕਿਸੇ ਨੇ ਇਹਦੀ ਸਲਾਹ ਨਹੀਂ ਕੀਤੀ ਸਾਡਾ ਕਹਿਣਾ ਹੈ ਕਿ ਇਹਦੇ ਵਿਚਾਰ ਕੀਤਾ ਜਾਵੇ ਲਾਗੂ ਕਰਨ ਤੋਂ ਪਹਿਲਾਂ ਜਿੰਨੇ ਹੁਣ ਇਹਨਾਂ ਦੇ ਐਮਪੀ ਬਣੇ ਨੇ ਸਾਰਿਆਂ ਦਾ ਇੱਕ ਸੈਸ਼ਨ ਬਲਾ ਕੇ ਉੱਥੇ ਗੱਲਬਾਤ ਹੋਵੇ ਚੰਗੀ ਤਰ੍ਹਾਂ ਇਹਨਾਂ ਦੀ ਸਾਰੇ ਸਟੇਟਾਂ ਨਾਲ ਗੱਲਬਾਤ ਹੋਏ ਸੀਐਮ ਨੇ ਰਾੜ ਸਾਰਿਆਂ ਨਾਲ ਸਲਾਹ ਕਰਕੇ ਅਸੀਂ ਤੇ ਚਾਹੁੰਦੇ ਕਿ ਲੋਕਾਂ ਨਾਲ ਵੀ ਕੁਝ ਵਿਚਾਰ ਕੀਤਾ ਜਾਏ ਨਮਾਇंदे ਜਿਹੜੇ ਲੋਕਾਂ ਦੇ ਉਹਨਾਂ ਨਾਲ ਵਿਚਾਰ ਕੀਤਾ ਜਾਏ ਨਹੀਂ ਕਰਨਾ ਤੇ ਖੁਦ ਜਿਹੜੇ ਅਸੀਂ ਜਿਤਾ ਕੇ ਉੱਥੇ ਭੇਜੇ ਉਹਨਾਂ ਨਾਲ ਤੇ ਗੱਲ ਕਰ ਲਓ ਜਿਹੜੇ ਸੀਐਮ ਬਣਾਏ ਜਿਹੜੇ ਐਮਪੀ ਬਣਾਏ ਆ ਇਹ ਉਹਨਾਂ ਨਾਲ ਵੀ ਗੱਲ ਕਰ ਰਹੇ ਇੱਥੇ ਤੱਕ ਕਿ ਮੰਮਤਾ ਫੈਨਰਜੀ ਔਰ ਹੋਰ ਸਾਊਥ ਦੇ ਜਿਹੜੇ ਸੀਐਮ ਉਹਨਾਂ ਨੇ ਲੈਟਰ ਲਿਖੀ ਹੈ ਕਿ ਇਹਨਾਂ ਨੂੰ ਨਾ ਲਾਗੂ ਕਰੋ ਖਤਰਨਾਕ ਕਾਨੂੰਨ ਜ ਔਰ ਫਿਰ ਲਾਗੂ ਕਰੋ ਪਰ ਇਹ ਇਨੀ ਜਲਦਬਾਜ਼ੀ ਜਿਹੜਾ ਲਾਗੂ ਕਰਦੇ ਹੈ ਤੇ ਸਿੱਧਾ ਹੀ ਦੱਸਦਾ ਨਾ ਕਿ ਗਲਤ ਤੱਕ ਕੇ ਚਾਹੀਏ ਲੋਕਾਂ ਦੀ ਆਵਾਜ਼ ਕੁਚਲਣ ਦੀ ਗੱਲ ਹੈ ਨਾ ਉਹਦੇ ਵਿੱਚ ਹੁਣ ਕਿਸੇ ਨੂੰ ਵਾਰੰਟ ਦੀ ਲੋੜ ਹੈ ਪਹਿਲਾਂ ਆਪਾਂ ਦੇਖੋ ਐਸਐਚਓ ਕੋ ਜਾਣੇ ਆ ਜਾਂ ਕਿਸੇ ਕੋ ਜਾਣੇ ਹਨ ਨਾ ਕੋਈ ਪਰਚਾ ਨਹੀਂ ਸੀ ਦਰਜ ਕਰਦੇ ਜਾਂ ਗਲਤ ਕਰ ਦਿੰਦੇ ਹੀ ਉਹਨਾਂ ਦਾ ਸਾਨੂੰ ਇਹ ਜਵਾਬ ਹੁੰਦਾ ਹੈ ਵੀ ਜੋ ਸਾਡੇ ਉੱਪਰਲੇ ਅਫਸਰ ਕਹਿੰਦੇ ਹੈ ਹੀ ਉਹ ਕਰਨਾ ਸਾਡਾ ਉਹਨਾਂ ਨੂੰ ਇਹ ਹੁੰਦਾ ਹੈ ਕਿ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਚੱਲੋ ਅਫਸਰਾਂ ਦੀ ਕਿਹੜੀ ਗੱਲ ਹੈ ਕਾਨੂੰਨ ਦੇ ਹਿਸਾਬ ਨਾਲ ਚੱਲੋ ਪਰ ਇਹਨਾਂ ਨੇ ਹੁਣ ਕਾਨੂੰਨ ਹੀ ਬਣਾਤਾ ਵੀ ਉਹਨਾਂ ਦੀ ਮਰਜ਼ੀ ਹੁਣ ਆਪਾਂ ਜੇ ਉਹਨਾਂ ਨੂੰ ਕਹਾਂ ਕਾਨੂੰਨ ਦੇ ਹਿਸਾਬ ਨਾਲ ਉਹ ਕਹਿਣਗੇ ਸਾਡਾ ਤੇ ਕਾਨੂੰਨ ਬਣ ਗਿਆ ਵੀ ਸਾਡੀ ਮਰਜ਼ੀ ਅਸੀਂ ਪਰਚਾ ਦਰਜ ਕਰੀਏ 7 ਸਾਲ ਦੀ ਸਜ਼ਾ ਤਲ ਲਈ ਕਰੀਏ ਨਾ ਕਰੀਏ ਉਹ ਸਾਡੀ ਮਰਜ਼ੀ ਆ ਔਰ ਦੇਖੋ ਹੁਣ NEET ਦਾ ਪੇਪਰ ਲੀਕ ਹੋਇਆ NEET ਦਾ ਪੇਪਰ ਲੀਕ ਹੋਇਆ ਲੋਕ ਆਪਣੀ ਆਵਾਜ਼ ਚੁੱਕ ਰਹੇ ਨੇ ਉਹ ਇਕੱਠੇ ਹੋ ਕੇ ਕਿਤੇ ਪ੍ਰੋਟੈਸਟ ਕਰਦੇ ਨੇ ਇਹਨਾਂ ਨੇ ਪੁਲਿਸ ਨੂੰ ਇੰਨੀ ਕਿ ਪਾਵਰ ਦੇ ਦਿੱਤੀ ਕਿ ਜੇ ਕੋਈ ਐਸਐਸਈ ਜਾਂ ਐਸਐਚਓ ਕੋਈ ਵੀ ਉਸ ਉਹਨਾਂ ਦੇ ਪ੍ਰੋਟੈਸਟ ਦੇ ਨੂੰ ਰੋਕਣ ਲਈ ਖੜਾ ਹੈ ਤੇ ਉਹਦੇ ਕੋਲ ਪਾਵਰ ਹੈ ਉਹ लाठी चार्जिंग ਕਰ ਸਕਦਾ ਗੋਲੀ ਵੀ ਚਲਾ ਸਕਦਾ ਉਹ ਉਹ ਕੋਈ ਮਲਜ਼ਮ ਨਹੀਂ ਹੈਗਾ ਇਹ ਕੱਲਾ ਇਹ ਨਹੀਂ ਹੈ ਕਿ ਕਿਸਾਨਾਂ ਨੂੰ ਹੀ ਦਬਣਾ ਇਹ ਮਤਲਬ ਇਹਨਾਂ ਨੇ ਆਵਾਜ਼ ਹਰ ਇਨਸਾਨ ਦੀ ਆਵਾਜ਼ ਨੱਪਦੀ ਹੈ ਵੀ ਕੋਈ ਆਵਾਜ਼ ਆਪਣੀ ਕੱਢ ਨਹੀਂ ਸਕਦਾ ਕੋਈ ਸਰਕਾਰ ਦੇ ਖਿਲਾਫ ਨਹੀਂ ਬੋਲ ਸਕਦਾ ਇਹ ਤੇ ਐਨਐਸਏ ਨੂੰ ਵੀ ਇੰਨਾ ਖਤਰਨਾਕ ਹੈ ਦੇਖੋ ਐਨਐਸਏ ਦੇ ਵਿੱਚ ਇਹ ਆ ਮੈਂ ਐਨਐਸਏ ਵੀ ਪੜਿਆ ਉਹਦੇ ਵਿੱਚ ਇਹ ਆ ਵੀ ਜੇ ਕੋਈ ਦੇਸ਼ ਦੇ ਖਿਲਾਫ ਗਤੀਵਿਧੀ ਕਰਦਾ ਜਾਂ ਦੇਖਦੀ ਅਖੰਡਤਾ ਏਕਤਾ ਨੂੰ ਖਰਾਬ ਕਰਦਾ ਉਹਦੇ ਤੇ ਲੱਗੇਗਾ ਔਰ ਇਹ ਜਿਹੜੇ ਇਹਨਾਂ ਕਾਨੂੰਨ ਕਰਤੇ ਇਹ ਤੇ ਇਹਨਾਂ ਸਿੱਧਾ ਵਿੱਚ ਲਿਖਤਾ ਵੀ ਜੇ ਸਰਕਾਰ ਦੇ ਨਾਲ ਕੋਈ ਸਹਿਮਤ ਨਹੀਂ ਸਰਕਾਰ ਦੇ ਖਿਲਾਫ ਬੋਲਦਾ ਤੇ ਉਹਦੇ ਤੇ ਉਮਰ ਕੈਦ ਦੀ ਸਜ਼ਾ ਮੌਤ ਦੀ ਸਜ਼ਾ ਤੱਕ ਇਹਨਾਂ ਦੇ ਦਿੱਤੀ ਹੈ ਜੋ ਜਿੱਥੇ ਤੱਕ ਮੈਂ ਪੜਿਆ ਅਜੇ ਪੂਰਾ ਪੜਿਆ ਨਹੀਂ ਕਿਉਂਕਿ ਦੇਖੋ ਵਕੀਲ ਵੀ ਜੱਜ ਵੀ ਸਾਰੇ ਉਹ ਵੀ ਸਟ੍ਰਾਈਕ ਤੇ ਜਾ ਰਹੇ ਉਹ ਵੀ ਕਹਿ ਰਹੇ ਆ ਵੀ ਹੁਣ ਤੁਸੀਂ ਸਾਨੂੰ ਦੱਸੋ ਵੀ ਇਹ ਕੇਸ ਚੱਲਣਗੇ ਕਿੱਦਾਂ ਜਿਹੜੇ ਪਹਿਲੇ ਕੇਸ ਚੱਲਦੇ ਆ ਉਹ ਹੁਣ ਪਹਿਲੀਆਂ ਧਾਰਾਵਾਂ ਤੇ ਚੱਲਣਗੇ ਕਿ ਇਹਨਾਂ ਤੇ ਚੱਲਣਗੇ ਜਾਂ ਦੋਵੇਂ ਚੱਲਣਗੇ ਅਸੀਂ ਕੀ ਕਰਾਂਗੇ ਕੁਝ ਟਾਈਮ ਤੇ ਦਿਓ ਸਾਡੀ ਮੰਗ ਇਹ ਆ ਕਿ ਇਹ ਸਾਡੀ ਇਹਨਾਂ ਨੂੰ ਇਹ ਅਪੀਲ ਆ ਵੀ ਜਿਹੜੀ ਇਸ ਕਾਨੂੰਨ ਤੇ ਮੁੜ ਵਿਚਾਰ ਕੀਤਾ ਜਾਵੇ ਇਹਨੂੰ ਲਾਗੂ ਕਰਨ ਤੋਂ ਪਹਿਲਾਂ ਅੱਜ ਇਹਨੂੰ ਲਾਗੂ ਨਾ ਕੀਤਾ ਜਾਵੇ ਇਹ ਤੇ ਦੁਬਾਰਾ ਵਿਚਾਰ ਸੈਸ਼ਨ ਬਲਾ ਕੇ ਸੈਸ਼ਨ ਦੇ ਵਿੱਚ ਬਕਾਇਦਾ ਇਹਦੇ ਤੇ ਸਾਰੀ ਗੱਲਬਾਤ ਹੋਏ ਔਰ ਉਹ ਵੀ ਇਹ ਨਹੀਂ ਵੀ ਕੱਲ ਨੂੰ ਵਿਚਾਰ ਕਰ ਲੈਣ ਮੌਕਾ ਦੇਣ ਪਹਿਲਾਂ ਸਾਰਿਆਂ ਨੂੰ ਪੜਨ ਦਾ ਉਸ ਤੋਂ ਬਾਅਦ ਜੱਜਾਂ ਨਾਲ ਵਕੀਲਾਂ ਦੇ ਨਾਲ ਸਲਾਹ ਕਰਕੇ ਜਿਹੜੇ ਕੋ ਲੋਕਾਂ ਦੇ ਨਮਾਇंदे ਉਹਨਾਂ ਨਾਲ ਸਲਾਹ ਕਰਕੇ ਵਿਚਾਰ ਕਰਕੇ ਸੀਐਮ ਜਿਹੜੇ ਸਟੇਟ ਦੇ ਉਹਨਾਂ ਨਾਲ ਵਿਚਾਰ ਕਰਕੇ ਇਹਨੂੰ ਟਾਈਮ ਲੈ ਲੈਣ ਥੋੜਾ ਐਡੀ ਵੱਡੀ ਗੱਲ ਕਰਨ ਲਈ ਕੋਈ ਛੋਟੀ ਜੀ ਗੱਲ ਹੈ ਇਹ ਕਾਨੂੰਨ ਥੋੜਾ ਬਦਲਣ ਲਈ ਸਿੱਧਾ ਸੰਵਿਧਾਨ ਵੀ ਬਦਲ ਗਿਆ ਦੇ ਨਾਲ ਸੰਵਿਧਾਨ ਜਿਹੜੇ ਸਾਨੂੰ ਹੱਕ ਦਿੰਦਾ ਉਹ ਵੀ ਬਦਲ ਗਿਆ ਦੇ ਨਾਲ ਜਿਹੜਾ ਬੋਲਣ ਦਾ ਹੱਕ ਐਕਸਪ੍ਰੈਸ ਕਰਨ ਦਾ ਹੱਕ ਆਪਣਾ ਸੰਘਰਸ਼ ਕਰਨ ਦਾ ਹੱਕ ਉਹ ਸੰਵਿਧਾਨ ਦਿੰਦਾ ਹੈ ਉਹ ਵੀ ਇਹਨਾਂ ਖਤਮ ਕਰਤੇ ਇਹ ਛੋਟੀ ਜੀ ਗੱਲ ਨਹੀਂ ਹੈ ਇਹਨੂੰ ਬੜਾ ਸੋਚ ਵਿਚਾਰ ਕੇ ਠੀਕ ਆਹੀ ਇਹ ਗੱਲ ਨਾਲ ਵੀ ਸਹਿਮਤ ਆ ਵੀ ਕੋਸ਼ ਕਾਨੂੰਨ ਜਿਹੜੇ ਆ ਉਹ ਚੇਂਜ ਹੋਣੇ ਵੀ ਚਾਹੀਦੇ ਆ ਪਰ ਉਹ ਲੋਕਾਂ ਦੇ ਪੱਖ ਚ ਚੇਂਜ ਹੋਣੇ ਚਾਹੀਦੇ ਵੀ ਲੋਕਾਂ ਨੂੰ ਜਿਹਦਾ ਫਾਇਦਾ ਹੋਵੇ ਇਹ ਨਹੀਂ ਕਿ ਸਰਕਾਰ ਨੂੰ ਫਾਇਦਾ ਹੋਵੇ ਜਾਂ 272 ਬੰਦੇ ਜਿਹੜੇ ਉੱਥੇ ਬੈਠੇ ਹੋ ਆਪਣੀ ਮਰਜ਼ੀ ਨਾਲ ਬਣਾ ਲੈਣ ਮਰਜ਼ੀ ਨਾਲ ਲਾਗੂ ਕਰ ਦੇਣ ਇਹ ਤਾਂ ਗੱਲ ਬਹੁਤ ਹੀ ਤਕੇਸ਼ਈ ਵਾਲੀ ਗੱਲ ਆ ਅੱਜ ਜਿੰਨੀਆਂ ਵੀ ਜਨਤਕ ਜਥੇਬੰਦੀਆਂ ਆ तकरीबन 40 ਤੋਂ ਉੱਪਰ 60 70 ਤੇ ਲਾ ਕੇ ਪੰਜਾਬ ਦੇ ਸਾਰੀਆਂ ਜਨਤਕ ਜਥੇਬੰਦੀਆਂ ਇਕੱਠੀਆਂ ਹੋ ਕੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਆ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਸੰਘਰਸ਼ ਦੀ ਸ਼ੁਰੂਆਤ ਆ ਉਹ ਕਾਨੂੰਨਾਂ ਦੀਆਂ ਕਾਪੀਆਂ ਸਾਰੀਆਂ ਜਾਣਦੀਆਂ ਤੇ ਐਸ ਡੀ ਐਮ ਨੂੰ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਭੇਜਿਆ ਜਾਏਗਾ ਕੀ ਲੱਗਦਾ ਤੁਹਾਨੂੰ ਕਿਉਂ ਲੱਗਦੇ ਆ ਕਿ ਜਿਹੜੇ ਨਵੇਂ ਕਾਨੂੰਨ ਆ ਉਹ ਗਲਤ ਆ ਨਵੇਂ ਕਾਨੂੰਨਾਂ ਦੇ ਵਿੱਚ ਪੜਿਆ ਜਿੰਨਾ ਕੁ ਕੁਝ ਅਸੀਂ ਪਤਾ ਲੱਗਾ ਆ ਉਹਦੇ ਵਿੱਚ ਸਾਨੂੰ ਦਿਸਦਾ ਆ ਤੇ ਇਹ ਇਹ ਸਾਡੇ ਉੱਤੇ ਜਿਹੜਾ ਅੰਗਰੇਜ਼ਾਂ ਨਾਲੋਂ ਵੱਧ ਥੋਸ ਰਾਜ ਥੋਪਿਆ ਜਾ ਰਿਹਾ ਹੈ ਕਿਉਂਕਿ ਜਿਹੜੇ ਸਾਰੇ ਉਹ ਅਧਿਕਾਰ ਆ ਉਹ ਪੁਲਿਸ ਨੂੰ ਦੇ ਦਿੱਤੇ ਗਏ ਆ ਪੁਲਿਸ ਬਿਨਾ ਦੱਸੇ ਬਿਨਾ ਕੋਈ ਕੇਸ ਦਰਜ ਕੀਤੇ 60 ਤੋਂ 90 ਦਿਨ ਤੱਕ ਆਪਣੀ ਕਸਟਡੀ ਚ ਰੱਖ ਸਕਦੀ ਆ ਵਕੀਲ ਉਹਨੂੰ ਕੋਈ ਨਹੀਂ ਮਿਲ ਸਕਦਾ ਵਕੀਲ ਉਹਨੂੰ ਕੋਈ ਨਹੀਂ ਮਿਲ ਸਕਦਾ ਉਹਦੀ ਰਹਿ ਨਹੀਂ ਲੈ ਸਕਦਾ ਘਰ ਦੇ ਨੂੰ ਦੱਸਣ ਨਾ ਦੱਸਣ ਦੱਸ ਨਹੀਂ ਸਕਦੇ ਇਸ ਕਰਕੇ ਇਹ ਜਿਹੜੇ ਕਾਨੂੰਨ ਆ ਸਾਨੂੰ ਤੇ ਜਾਬ ਦੇ ਅੰਗਰੇਜ਼ਾਂ ਨਾਲ ਹੋ ਸਕਦੇ ਆ ਇਹ ਗੁਲਾਮ ਨਾ ਬਣਾ ਕੇ ਰੱਖਣ ਚਾਹੁੰਦੇ ਆ ਤੇ ਕੀ ਦੇਊਗੀ ਤੁਹਾਡੀ ਅੱਗੇ ਜੋ ਇਸ ਤੋਂ ਬਾਅਦ 21 ਨੂੰ ਜਲੰਧਰ ਦੇ ਵਿੱਚ ਵਿਸ਼ਾਲ ਕਾਨਫਰੰਸ ਕਰਕੇ ਸਮੂਚੀਆਂ ਜਥੇਬੰਦੀਆਂ ਤੇ ਉੱਥੇ ਵੱਡਾ ਮਾਰਚ ਕਰਨਗੀਆਂ ਤੇ ਜੋ ਅਗਲੇ ਸੰਘਰਸ਼ ਸ਼ੁਰੂ ਕਰਨਗੇ